ਪੰਜਾਬ ਤੇ ਆਈ ਮੁਸੀਬਤ ਤੇ ਭੱਜਣ ਲੱਗੇ ਪ੍ਰਵਾਸੀ ਮਜ਼ਦੂਰ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਇਹਨਾਂ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਹੜ੍ਹ ਦੇ ਨਾਲ ਉਹਨਾਂ ਲੋਕਾਂ ਦੀ ਮਦਦ ਲਈ ਅੱਗੇ ਆ ਰਿਹਾ ਹੈ ਜਿਹੜੇ ਲੋਕ ਹੜ੍ਹ ਦਾ ਸ਼ਿਕਾਰ ਹੋਏ ਨੇ। ਔਰ ਪੰਜਾਬ ਦੇ ਵਿੱਚ ਵਿਪਤਾਵਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਵਿਪਤਾਵਾਂ ਦਾ, ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਸਤੇ ਪੰਜਾਬੀ ਦਿਨ ਰਾਤ ਇੱਕ ਕਰ ਰਹੇ ਨੇ। ਔਰ ਜਿੱਥੇ ਪੰਜਾਬ ਦੇ ਇਸ ਮੁਸ਼ਕਲ ਸਮੇਂ ਦੇ ਵਿੱਚ ਸਿੰਗਰਸ ਜਿੰਨੇ ਵੀ ਨੇ ਪੰਜਾਬ ਦੇ, ਉਹਨਾਂ ਚੋਂ ਬਹੁਤ ਸਾਰਿਆਂ ਨੇ ਪੰਜਾਬ ਦੇ ਉਹਨਾਂ ਲੋਕਾਂ ਦੀ ਮਦਦ ਲਈ ਅੱਗੇ ਹੱਥ ਵਧਾਏ ਨੇ। ਔਰ ਇਹਨਾਂ ਤੋਂ ਇਲਾਵਾ ਬਾਲੀਵੁੱਡ ਦੇ ਵੀ ਸਟਾਰ ਕਈ ਕਲਾਕਾਰ ਨੇ ਜਿਨ੍ਹਾਂ ਨੇ ਪੰਜਾਬ ਇਸ ਸਮੇਂ ਜਿਸ ਦੌਰ ਚੋਂ ਗੁਜ਼ਰ ਰਿਹਾ, ਉਸ ਦੌਰ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਦਦ ਲਈ ਅੱਗੇ ਆ ਰਹੇ ਨੇ। ਕ੍ਰਿਕਟਰਾਂ ਦੀ ਗੱਲ ਕਰ ਲਓ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਉਹਨਾਂ ਨੇ ਵੀ ਪੰਜਾਬ ਦਾ ਸਾਥ ਦੇਣ ਵਾਸਤੇ, ਪੰਜਾਬ ਦੀ ਮਦਦ ਕਰਨ ਵਾਸਤੇ ਆਪਣਾ ਹੱਥ ਵਧਾਇਆ ਹੈ। ਪਰ ਦੋਸਤੋ, ਇੱਕ ਗੱਲ ਨੂੰ ਦੇਖ ਕੇ ਬੜਾ ਦੁੱਖ ਲੱਗਦਾ ਹੈ ਕਿ ਉਹ ਪ੍ਰਵਾਸੀ ਮਜ਼ਦੂਰ ਜਿਹੜੇ ਕਿ ਪੰਜਾਬ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਵਾਸਤੇ ਪਹੁੰਚੇ ਹੋਏ ਨੇ, ਪਰਿਵਾਰਾਂ ਦੇ ਪਰਿਵਾਰ, ਲੇਕਿਨ ਉਹ ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ, ਭੀੜ ਪੈਂਦੀ ਹੈ, ਤਾਂ ਉਹ ਆਪਣਾ ਬੋਰੀਆ ਬਿਸਤਰਾ ਚੱਕ ਕੇ ਸਟੇਸ਼ਨਾਂ ਦੇ ਉੱਪਰ ਜਿਹੜੇ ਹੈ ਉਹ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਜੇਕਰ ਕੋਈ ਪੱਤਰਕਾਰ ਉਹਨਾਂ ਤੋਂ ਪੁੱਛਦਾ ਕਿ ਤੁਸੀਂ ਹੁਣ ਇਸ ਸਮੇਂ ਕਿੱਥੇ ਜਾ ਰਹੇ ਹੋ, ਤਾਂ ਉਹ ਕਹਿੰਦੇ ਆ ਕਿ ਸਾਡੇ ਕਿਸੇ ਰਿਸ਼ਤੇਦਾਰ ਦੀ ਸ਼ਾਦੀ ਹੈ। ਜਿਹਨੂੰ ਮਰਜ਼ੀ ਪੁੱਛ ਲਓ ਪ੍ਰਵਾਸੀ ਨੂੰ, ਉਹ ਕਹੇਗਾ ਸ਼ਾਦੀ ਹੈ, ਅਸੀਂ ਸ਼ਾਦੀ ਤੇ ਜਾ ਰਹੇ ਹਾਂ। ਜਦ ਕਿ ਉਹ ਪੰਜਾਬ ਵਿੱਚ ਆਈ ਹੜ੍ਹ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਕੇ, ਕਿਉਂਕਿ ਉਹਨਾਂ ਨੂੰ ਕੰਮ ਚਾਹੀਦਾ, ਕੰਮ ਇਹਨਾਂ ਦਿਨਾਂ ਵਿੱਚ ਬਿਲਕੁਲ ਬੰਦ ਹੋਇਆ ਪਿਆ ਆ, ਖਾਸ ਕਰਕੇ ਉਹ ਏਰੀਆ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਲੋਕ ਨੇ, ਕਿਉਂਕਿ ਉਹ ਆਪਣੀ ਰੋਜ਼ੀ ਰੋਟੀ ਨੂੰ ਬਿਲਕੁਲ ਇਹਨਾਂ ਦਿਨਾਂ ਵਿੱਚ ਕੱਟ ਆਫ ਨੇ। ਲੰਗਰ ਪਾਣੀ ਉਹਨਾਂ ਤੱਕ ਪਹੁੰਚ ਰਿਹਾ ਹੈ, ਉਹ ਆਪਣੇ ਪਰਿਵਾਰ ਨੂੰ ਬਚਾਉਣ ਵਿੱਚ ਲੱਗੇ ਹੋਏ ਨੇ, ਜੋ ਮਾੜਾ ਮੋਟਾ ਮਾਲ ਡੰਗਰ ਹੈ ਉਸ ਨੂੰ ਬਚਾਉਣ ਤੇ ਲੱਗੇ ਹੋਏ ਨੇ, ਘਰ ਦਾ ਜੋ ਸਾਜੋ ਸਮਾਨ ਹੈ, ਭਾਂਡੇ ਲੀੜਾ ਲੱਤਰਾ ਹੈ, ਉਸ ਨੂੰ ਸੰਭਾਲਣ ਤੇ ਲੱਗੇ ਹੋਏ ਨੇ। ਕੰਮ ਵਿਚਾਰੇ ਕਿੱਥੋਂ ਜਾ ਕੇ ਕਰਨ ਉਹ? ਸੋ ਅੱਜ ਸਟੇਸ਼ਨਾਂ ਦੇ ਉੱਪਰ ਭਾਰੀ ਭੀੜ ਨਜ਼ਰ ਆਏਗੀ ਭਈਆਂ ਦੀ, ਔਰ ਉਹ ਪ੍ਰਵਾਸੀ ਜਿਹੜੇ ਕਿ ਮਿਹਨਤ ਮਜ਼ਦੂਰੀ ਕਰਕੇ ਪੰਜਾਬ ਦੇ ਵਿੱਚ ਮਤਲਬ ਪੈਸਾ ਕਮਾ ਕੇ ਉਹ ਰਹਿ ਰਹੇ ਨੇ ਆਪਣੇ ਪਰਿਵਾਰਾਂ ਦੇ ਨਾਲ। ਹੁਣ ਜਦੋਂ ਪਰਿਵਾਰਾਂ ਨੂੰ ਉਹਨਾਂ ਦੀ ਜ਼ਰੂਰਤ ਹੈ ਤਾਂ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਵਿਪਤਾ ਦਾ ਡਟ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੁਕਾਬਲਾ ਕਰਨ, ਤਾਂ ਉਹ ਆਪਣਾ ਬੋਰੀਆ ਬਿਸਤਰਾ ਚੱਕ ਕੇ, ਝੋਲਾ ਚੱਕ ਕੇ ਔਰ ਇੱਕ ਪਲਾਸਟਿਕ ਦੇ ਬੋਰੇ ਵਿੱਚ ਸਮਾਨ ਪਾ ਕੇ ਉਹ ਸਾਰੇ ਸਟੇਸ਼ਨਾਂ ਤੱਕ ਜਾ ਰਹੇ ਨੇ। ਸੋ ਇਸ ਤਰ੍ਹਾਂ ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਵਿਪਤਾਵਾਂ ਆਉਂਦੀਆਂ ਨੇ, ਪੰਜਾਬੀ ਲੋਕ ਬਹੁਤ ਹੀ ਇਕੱਠ ਦੀ ਭਾਵਨਾ ਦੇ ਨਾਲ ਔਰ ਇਕਜੁੱਟਤਾ ਦੀ ਭਾਵਨਾਵਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਕਰਦੇ ਨੇ। ਅੱਜ ਚਾਰੇ ਪਾਸੇ ਹੜ੍ਹ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਜਦੋਂ ਧੁੱਪ ਨਿਕਲਦੀ ਹੈ ਤੇ ਸਵਾਸ ਜਿਹੜੇ ਹੈ ਉਹ ਵਧੀਆ ਚੱਲਦੇ ਨੇ ਕਿ ਚਲੋ ਹੁਣ ਦਿਨੋਂ ਦਿਨ ਇਹ ਸਮੱਸਿਆ ਹੱਲ ਹੁੰਦੀ ਜਾਏਗੀ। ਪਰ ਕੱਲ ਪਰਸੋਂ ਧੁੱਪ ਤੋਂ ਬਾਅਦ ਫਿਰ ਕੱਲ ਬਾਰਿਸ਼ ਹੋਈ ਹੈ ਔਰ ਇੱਕ ਵਾਰ ਫਿਰ ਜਿਹੜਾ ਹੈ ਉਹ ਪ੍ਰੋਬਲਮ ਜਿਹੜੀ ਨਜ਼ਰ ਆਉਣ ਲੱਗੀ ਹੈ। ਬਹੁਤ ਸਾਰੀਆਂ ਸਰਕਾਰੀ, ਗੈਰ ਸਰਕਾਰੀ, ਧਾਰਮਿਕ ਅਦਾਰੇ ਇਸ ਹੜ੍ਹ ਦੇ ਨਾਲ ਹੜ੍ਹ ਪੀੜਤ ਲੋਕਾਂ ਤੱਕ ਪਹੁੰਚ ਕਰਦੇ ਨਜ਼ਰ ਆ ਰਹੇ ਨੇ। ਸੋ ਆਉਣਾ ਵੀ ਚਾਹੀਦਾ ਹੈ, ਕਿਉਂਕਿ ਪੰਜਾਬ ਦੀ ਬਿਪਤਾ ਜਿਹੜੀ ਹੈ, ਜਦੋਂ ਵੀ ਪੰਜਾਬ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਪਤਾ ਆਈ ਹੈ ਤਾਂ ਉਹਦੇ ਵਿੱਚ ਪੰਜਾਬੀਆਂ ਨੇ ਉਹਨਾਂ ਬਿਪਤਾਵਾਂ ਨੂੰ ਹਰਾ ਕੇ ਰੱਖ ਦਿੱਤਾ ਹੈ ਔਰ ਇੱਕ ਦੂਜੇ ਦੇ ਨਾਲ ਸਹਾਰਾ ਬਣ ਕੇ ਇਹਨਾਂ ਮੁਸ਼ਕਲਾਂ ਤੋਂ ਉੱਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜਾ ਮਤਲਬ ਦੇਖੋ ਕਿਸ ਤਰ੍ਹਾਂ ਦਾ, ਕਿਉਂਕਿ ਪੰਜਾਬ ਨੂੰ ਅੰਨਦਾਤੇ ਦਾ ਖਿਤਾਬ ਮਿਲਿਆ ਹੈ। ਉਹ ਅੰਨਦਾਤਾ ਜਿਹੜਾ ਕਿ ਧਰਤੀ ਦੇ ਸੀਨੇ ਨੂੰ ਚੀਰ ਕੇ ਫਸਲਾਂ ਉਗਾਉਂਦਾ ਹੈ ਔਰ ਫਸਲ ਨੂੰ ਉਗਾਉਣ ਤੋਂ ਬਾਅਦ ਲੋਕਾਂ ਤੱਕ ਡਿਸਟ੍ਰੀਬਿਊਟ ਕਰਦਾ ਹੈ, ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਲੇਕਿਨ ਅੱਜ ਉਹ ਹੱਥਾਂ ਦੇ ਉੱਪਰ ਮਤਲਬ ਰੋਟੀ ਰੱਖ ਕੇ ਖਾਣ ਲਈ ਮਜਬੂਰ ਹੈ, ਕਿਉਂਕਿ ਉਹ ਆਪਣੇ ਆਪ ਨੂੰ ਸਮਾਜ ਤੋਂ ਅਲੱਗ ਨਹੀਂ ਮੰਨਦਾ, ਸਮਾਜ ਦਾ ਹਿੱਸਾ ਮੰਨਦਾ ਹੈ। ਔਰ ਜੇਕਰ ਇੱਕ ਰੋਟੀ ਹੈ ਤਾਂ ਉਹਦੇ ਵਿੱਚੋਂ ਅੱਧੀ ਰੋਟੀ ਆਪਣੇ ਨਾਲ ਦੇ ਨੂੰ ਦੇ ਕੇ ਇਸ ਬਿਪਤਾ ਤੋਂ ਉਭਾਰਨ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹੇ ਪੰਜਾਬੀ ਹੋਏ ਨੇ। ਸੋ ਅੱਜ ਉਹਨਾਂ ਮੈਂ ਸਾਰੇ ਦੋਸਤਾਂ ਨੂੰ ਇੱਕ ਵਾਰ ਫਿਰ, ਜੋ ਅਜੇ ਜਿਨ੍ਹਾਂ ਤੱਕ ਕੋਈ ਮੈਸੇਜ ਨਹੀਂ ਪਹੁੰਚਿਆ, ਉਹ ਵੀ ਲੋਕ ਵੱਧ ਤੋਂ ਵੱਧ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਆਪਣੇ ਹੱਥ ਵਧਾਉਣ ਔਰ ਜਿਨ੍ਹਾਂ ਨੇ ਵਧਾਇਆ ਹੈ ਉਹ ਮੁਬਾਰਕਬਾਦ ਦੇ ਪਾਤਰ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।